ਸਿੱਖਾ, ਤੈਨੂੰ ਰੱਬ ਨੇ ਚਾਰ ਪੈਸੇ ਦਿੱਤੇ ਨੇ, ਕਿਸੇ ਗਰੀਬ ਦੇ ਨਾਲ ਵੰਡ ਕੇ ਖਾ ਲਈਂ, ਤੇਰਾ ਭਲਾ ਹੋ ਜਾਏਗਾ। ਤੇਰੇ ਲਈ ਵੰਡ ਕੇ ਖਾਧਾ ਹੋਇਆ ਦਵਾਈ ਬਣ ਜਾਏਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਸਤਿਗੁਰਾਂ ਨੇ ਆਖਿਆ ਸੀ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਅਸਲ ਵਿੱਚ ਗੁਰੂ ਦੀ ਗੋਲਕ ਕਿਸੇ ਗਰੀਬ ਦੇ ਮੂੰਹ ਵਿੱਚ ਪਾ ਕੇ ਉਹਦੇ ਪੇਟ ਨੂੰ ਭਰ ਦੇਣਾ, ਕਿਸੇ ਗਰੀਬ ਦੇ ਬੱਚੇ ਦੀ ਪੜ੍ਹਾਈ ਵਿੱਚ ਸਹਾਇਤਾ ਕਰ ਦੇਣੀ, ਉਹਨੂੰ ਪੈਨ, ਪੈਨਸਲ, ਕਾਪੀਆਂ ਲੈ ਕੇ ਬੈਗ ਲੈ ਦਿਓ, ਉਹਦੀ ਕੋਈ ਫੀਸ ਤਾਰ ਦਿਓ। ਬੰਦਾ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਕਈ ਪੈਸੇ ਰੁਪਈਏ ਬਰਬਾਦ ਕਰ ਦਿੰਦਾ। ਕਿੰਨਾ ਚੰਗਾ ਹੋਵੇ ਕਿ ਘਰ ਵਿੱਚ ਬੱਚੇ ਦਾ ਜਨਮ ਦਿਨ ਹੋਵੇ ਤੇ ਜਿੰਨੇ ਰੁਪਈਏ ਬੱਚੇ ਦੇ ਜਨਮ ਦਿਨ ਤੇ ਖਰਚ ਕਰਨੇ ਨੇ, ਉਹ ਕਿਸੇ ਗਰੀਬ ਬੱਚੇ ਦੀ ਪੜ੍ਹਾਈ ਤੇ ਖਰਚ ਕਰ ਦੇ। ਜਿਹੜੀ ਗਰੀਬ ਦੇ ਦਿਲ ਚੋਂ ਦੁਆ ਨਿਕਲੇਗੀ, ਉਹ ਸਿੱਧੀ ਪਰਮਾਤਮਾ ਤੱਕ ਜਾਏਗੀ ਤੇ ਜਿਹੜੀ ਪਰਮਾਤਮਾ ਤੱਕ ਗਈ, ਉਹ ਕਦੇ ਖਾਲੀ ਨਹੀਂ ਜਾਂਦੀ। ਮਹਾਰਾਜ ਕਹਿਣ ਲੱਗੇ, ਤੂੰ ਕਿਸੇ ਗਰੀਬ ਦਾ ਭਲਾ ਕਰੀਂ, ਕਿਸੇ ਗਰੀਬ ਦੀ ਲੜਕੀ ਦਾ ਵਿਆਹ ਹੈ, ਉਹਦੀ ਕੋਈ ਸਹਾਇਤਾ ਕਰ ਦੀਂ, ਉਹਦਾ ਕਾਜ ਰਚਾ ਦੀਂ, ਰੱਬ ਭਲਾ ਕਰੇਗਾ। ਇਹ ਮਹਾਰਾਜ ਨੇ ਵੰਡ ਛਕਣ ਦਾ ਸੰਦਰਭ ਸੰਕਲਪ ਸਾਨੂੰ ਦਿੱਤਾ ਹੈ।